ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡੇ ਸਾਰੇ ਜਣਿਆਂ ਦਾ ਮੇਰੇ YouTube channel ਤੇ ਸਵਾਗਤ ਆ। ਜਿਨ੍ਹਾਂ ਨੇ ਵੀ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਤੁਸੀਂ ਊਸ਼ਾ ਚਾਰ ਸੌ ਪੰਜਾਹ E and ਪੰਜ ਸੌ ਪੰਜਾਹ E ਦੀ ਕੋਈ ਵੀ ਜਾਣਕਾਰੀ ਲੈਣੀ ਆ, ਤੁਸੀਂ ਮੈਥੋਂ ਲੈ ਸਕਦੇ ਹੋ, ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਨੰਬਰ ਮੇਰਾ ਨੀਚੇ ਮੈਂਸ਼ਨ ਹੋਊਗਾ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਦੋਂ ਮਸ਼ੀਨ ਬਾਰ-ਬਾਰ ਧਾਗਾ ਤੋੜਦੀ ਹੈ ਤਾਂ ਉਹਦਾ ਕੀ ਕਾਰਨ ਹੁੰਦਾ ਹੈ। ਵੈਸੇ ਬਹੁਤ ਸਾਰੇ ਕਾਰਨ ਹੁੰਦੇ ਆ। ਫਸਟ, ਆਪਣੀ ਸੂਈ 'ਚ ਦਿੱਕਤ ਹੋ ਸਕਦੀ ਹੈ। ਕਈ ਵਾਰੀ ਇਹ ਹੁੰਦਾ ਵੀ ਜਿਹੜੀਆਂ ਮਸ਼ੀਨ ਨਾਲ ਸੂਈਆਂ ਆਈਆਂ ਹੁੰਦੀਆਂ, ਉਹ ਖਤਮ ਹੋਈਆਂ ਬਾਅਦ ਜਦੋਂ ਆਪਾਂ ਸੂਈ ਲੈਣ ਜਾਂਦੇ ਹਾਂ ਤਾਂ ਸ਼ਾਪ ਵਾਲੇ ਕਈ ਵਾਰੀ ਅੰਬਰੇਲਾ ਮਸ਼ੀਨ ਦੀ ਸੂਈ ਦੇ ਦਿੰਦੇ ਆ ਨਾ, ਜਾਂ ਕਈ ਵਾਰੀ ਸਿੰਪਲ ਮਸ਼ੀਨ ਦੀ ਸੂਈ ਵੀ ਲਿਆਉਣੇ ਆਪਾਂ, ਪਿੱਛੋਂ ਹੀ ਸੂਈ ਕੋਈ ਖਰਾਬ ਆਉਂਦੀ ਆ, ਪੁੱਠੀ ਹੁੰਦੀ ਆ, ਉਹਦਾ ਕਰਕੇ ਵੀ ਧਾਗਾ ਤੋੜਦੀ ਹੁੰਦੀ ਹੈ। ਸੋ ਸਭ ਤੋਂ ਮੇਨ ਕਾਰਨ ਹੁੰਦਾ ਵੀ ਜਦੋਂ ਆਪਣੀ ਦੋ ਤਿੰਨ ਵਾਰ ਸੂਈ ਟੁੱਟੀ ਬਾਅਦ ਧਾਗਾ ਤੋੜਨ ਲੱਗੇ ਬੋਦਾ ਕਰਕੇ, ਤਾਂ ਉਹਦਾ ਕੀ ਕਾਰਨ ਹੁੰਦਾ। ਸੋ ਅੱਜ ਆਪਾਂ ਤੁਹਾਨੂੰ ਉਸੇ ਬਾਰੇ ਜਾਣਕਾਰੀ ਦਵਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਆਪਾਂ ਇਸ ਪਲੇਟ ਨੂੰ ਖੋਲ ਲੈਣਾ ਉੱਪਰ ਵਾਲੀ ਨੂੰ। ਉਸ ਤੋਂ ਬਾਅਦ ਆਪਾਂ ਇਹ 'ਚੋਂ ਆਹ ਬਲੈਕ ਹੋਲਡਰ ਬਾਹਰ ਕੱਢ ਲੈਣਾ। ਉਸ ਤੋਂ ਬਾਅਦ ਜਿਹੜਾ ਨੀਚੇ ਵਾਲਾ ਰਹਿ ਜਾਂਦਾ ਆਪਣਾ ਸਰਕਲ, ਇਹਦੇ ਉੱਤੇ ਉੱਪਰ ਤੁਸੀਂ ਧਿਆਨ ਦੇ ਨਾਲ ਇਸ ਤਰ੍ਹਾਂ ਉਂਗਲ ਮਾਰ ਕੇ ਦੇਖਣੀ ਆ ਵੀ ਕਿਤੇ ਕੋਈ ਕੱਟ ਹੈ। ਜੇਕਰ ਕਿਤੇ ਕੋਈ ਵੀ ਕੱਟ ਹੁੰਦਾ ਤਾਂ ਮੀਨ ਇਹ ਹੁੰਦਾ ਵੀ ਜਦੋਂ ਸੂਈ ਨੀਚੇ ਜਾਂਦੀ ਆ, ਉੱਪਰ ਗੇੜਾ ਆਉਂਦਾ ਧਾਗੇ ਦਾ, ਤਾਂ ਉਹ ਕੱਟ ਚੜ੍ਹ ਕੇ ਧਾਗਾ ਟੁੱਟ ਜਾਂਦਾ। ਉਹਦੇ ਲਈ ਆਪਾਂ ਜ਼ੀਰੋ ਰੇਗ ਮਾਰ ਲੈਣਾ, ਉਹਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਲੈ ਲੈਣਾ ਤੇ ਉਸ ਤੋਂ ਬਾਅਦ ਜਿੱਥੇ ਵੀ ਆਪਣੇ ਕੱਟ ਹੁੰਦਾ ਉਸ 'ਤੇ ਇਸ ਤਰ੍ਹਾਂ ਹਲਕਾ ਜਿਹਾ ਘਸਾਉਣਾ ਤਾਂ ਕਿ ਆਪਣਾ ਜਿਹੜਾ ਕੱਟ ਆ ਉਹ ਉੱਥੋਂ ਸਾਫ਼ ਹੋ ਜੇ। ਇੱਕ ਸੈਕਿੰਡ ਹੋਰ ਹੁੰਦਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਜਿਹੜਾ ਆਪਣਾ ਆਹ ਵਾਲਾ ਬਲੈਕ ਹੋਲਡਰ ਹੁੰਦਾ ਹੈ ਨਾ, ਇਹਦੇ ਮੈਂ ਤੁਹਾਨੂੰ ਕਿਹਾ ਸੀ ਵੀ ਇਸ ਤੋਂ ਜੇਕਰ ਵਾਈਟ ਧਾਗਾ ਆਉਂਦਾ ਹੋਵੇ ਤਾਂ ਆਹ ਨਟ ਤੋਂ ਆਪਾਂ ਟਾਈਟ ਕਰ ਲੈਣਾ। ਪਰ ਕਈ ਕੀ ਕਰਦੇ ਆ ਨਾ, ਇਹਨੂੰ ਕਿਸੇ ਵੱਡੀ ਚੀਜ਼ ਨਾਲ ਨਟ ਨੂੰ ਟਾਈਟ ਕਰਦੇ ਆ, ਸੋ ਇੱਥੇ ਆਹ ਸਾਰਾ ਨਾ ਉੱਪਰ ਉੱਠਿਆ ਆਉਂਦਾ। ਸੋ ਉਹਦੇ ਉੱਤੇ ਵੀ ਜੇਕਰ ਤੁਹਾਡਾ ਇਸ ਤਰ੍ਹਾਂ ਉੱਠ ਰਿਹਾ ਤਾਂ ਉਹਦੇ ਉੱਤੇ ਵੀ ਤੁਸੀਂ ਜ਼ੀਰੋ ਰੇਗ ਮਾਰ ਹੀ ਮਾਰਨਾ ਆ। ਉਸ ਤੋਂ ਬਾਅਦ ਤੁਸੀਂ ਚਲਾ ਲਓ ਇਹਨੂੰ, ਧਾਗਾ ਬਿਲਕੁਲ ਵੀ ਨਹੀਂ ਤੋੜੂਗੀ। ਬਟ ਇਹ ਦੋ ਬਹੁਤ ਧਿਆਨ ਨਾਲ ਦੇਖਣੀ ਪੈਂਦੀ ਹੈ ਇਹ ਚੀਜ਼, ਕਈ ਵਾਰ ਛੋਟਾ ਟੱਕ ਹੁੰਦਾ ਮਹਿਸੂਸ ਨਹੀਂ ਹੁੰਦਾ। ਸੋ ਦੋ ਤਿੰਨ ਵਾਰ ਦੇਖਣਾ ਤੁਸੀਂ, ਕਿਰਾਂ ਥੋੜ੍ਹਾ ਹਲਕਾ ਜਿਹਾ ਰੇਗ ਮਾਰ ਮਾਰ ਕੇ ਚਲਾ ਕੇ ਦੇਖੋ, ਜੇ ਚੱਲਦੀ ਹੈ ਠੀਕ ਹੈ, ਨਹੀਂ ਉਹਨੂੰ ਦੁਬਾਰੇ ਮਾਰੋ। ਸੋ ਦੋ ਤਿੰਨ ਵਾਰ ਇਹ ਚੀਜ਼ ਧਿਆਨ ਨਾਲ ਕਰੋਗੇ ਤਾਂ ਤੁਹਾਡੀ ਮਸ਼ੀਨ ਸੌ ਚੋਂ ਨੱਬੇ ਪਰਸੈਂਟ ਠੀਕ ਹੋ ਜਾਊਗੀ। ਕਿਉਂਕਿ ਮੇਨ ਕਾਰਨ ਇਹਦਾ ਇਹ ਹੁੰਦਾ ਵੀ ਜਦੋਂ ਆਪਣੀ ਟੁੱਟ ਸੂਈ ਟੁੱਟ ਜਾਂਦੀ ਹੈ, ਉਹ ਕਈ ਵਾਰ ਟੁੱਟੀ ਸੂਈ ਚੱਲੀ ਜਾਂਦੀ ਹੈ ਤੇ ਉਹ ਇਹਦੇ ਉੱਪਰ ਵੱਜ ਜਾਂਦੀ ਹੈ।
ਜਦੋਂ ਉੱਪਰ ਸੂਈ ਵੱਜ ਜਾਂਦੀ, ਕੱਟ ਪੈ ਜਾਂਦਾ, ਉਹ ਕੱਟ ਚੜ੍ਹ ਕੇ ਧਾਗਾ ਟੁੱਟਣ ਲੱਗ ਜਾਂਦਾ। ਸੋ ਤੁਸੀਂ ਇਸ ਤਰ੍ਹਾਂ ਇਹਨੂੰ ਠੀਕ ਕਰ ਲੈਣਾ। ਰੇਗਮਾਰ ਹਮੇਸ਼ਾ ਜ਼ੀਰੋ ਨੰਬਰ ਹੀ ਲਿਆਓ, ਤਾਂ ਕਿ ਉਹ ਬਹੁਤ ਬਰੀਕ ਹੁੰਦਾ। ਜਿਹੜਾ ਆਪਣਾ ਮੋਟਾ ਹੁੰਦਾ, ਉਹ ਥੋੜ੍ਹਾ ਹੋਰ ਸਕ੍ਰੈਚ ਪਾ ਦੂਗਾ ਆਪਣੀ ਮਸ਼ੀਨ ਦੇ ਪੁਰਜੇ ਤੇ। ਸੋ ਇਸ ਲਈ ਜ਼ੀਰੋ ਨੰਬਰ ਹੀ ਰੇਗਮਾਰ ਲਿਆਓ ਤੇ ਧਿਆਨ ਨਾਲ ਦੇਖ ਕੇ ਜਿੱਥੇ ਵੀ ਕੱਟ ਦੀਂਹਦਾ ਆ, ਉੱਥੇ ਰੇਗਮਾਰ ਮਾਰ ਲਓ। ਸੋ ਸੌ ਚੋਂ ਨੱਬੇ ਪਰਸੈਂਟ ਮਸ਼ੀਨ ਤੁਹਾਡੀ ਬਿਲਕੁਲ ਸਹੀ ਹੋ ਜਾਊਗੀ। ਬਾਕੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। Thank you.